ਜਿੱਥੇ ਤੁਹਾਨੂੰ ਅਸੀਂ ਇੱਕ ਸ਼ਖਸ ਨਾਲ ਮਿਲਾਉਣ ਜਾਂਦੇ ਹਾਂ ਜੋ ਕਿ ਅੱਖਾਂ ਤੋਂ ਬਲਾਈਂਡ ਹਨ, ਬਟ ਜੇ ਉਹਨਾਂ ਦੀ ਹਿੰਮਤ ਦੀ ਗੱਲ ਕੀਤੀ ਜਾਵੇ ਤਾਂ ਚੰਗੇ ਚੰਗੇ ਇਨਸਾਨਾਂ ਨੂੰ ਮਾਤ ਪਾਉਂਦੇ ਨਜ਼ਰ ਆਉਂਦੇ ਹਨ।
ਛੋਟੀ ਉਮਰ ਦੇ ਵਿੱਚ, ਤਿੰਨ ਜਾਂ ਚਾਰ ਸਾਲ ਦੀ ਉਮਰ ਦੇ ਵਿੱਚ ਜਿਹੜੀ ਹੈ ਮੇਰੀ ਆਈਸਾਈਟ ਜਿਹੜੀ ਚਲੀ ਗਈ ਸੀ ਕਿਸੇ ਡਾਕਟਰ ਦੀ ਮਿਸਟੇਕ ਦੀ ਵਜ੍ਹਾ ਨਾਲ। ਬਟ ਮੇਰੇ ਪੇਰੈਂਟਸ ਨੇ ਬਹੁਤ ਮਤਲਬ ਕਿ ਹਿੰਮਤ ਰੱਖੀ, ਫਿਰ ਵੀ ਚਲੋ ਉਸ ਕੰਡੀਸ਼ਨ ਦੇ ਵਿੱਚ ਵੀ ਮੇਰਾ ਜਿੰਨਾ ਵੀ ਇਲਾਜ ਹੋ ਸਕਦਾ ਸੀ ਉਹ ਕਰਵਾਇਆ।
ਕੋਈ ਪ੍ਰੋਬਲਮ ਆਉਂਦੀ ਹੈ? ਕਿਉਂਕਿ ਜਦੋਂ ਤੁਸੀਂ ਸਕੂਲ ਆਉਂਦੇ ਹੋ ਤਾਂ ਫਿਰ ਬੱਚਿਆਂ ਨੂੰ ਪੜ੍ਹਾਉਣਾ ਵੀ ਹੁੰਦਾ, ਫਿਰ ਉਹ ਪੜ੍ਹਾਉਂਦੇ ਕਿਸ ਤਰ੍ਹਾਂ ਸਰ?
ਸਰ, ਪੜ੍ਹਾਉਣ ਦਾ ਸਿਸਟਮ ਹੈ ਜੀ, ਦੇਖੋ ਤਕਰੀਬਨ ਹੁਣ ਮੈਨੂੰ ਆਹੀ ਸਿਲੇਬਸ, ਸੇਮ ਸਿਲੇਬਸ ਪੜ੍ਹਾਉਂਦੇ ਹੋਏ ਚਾਰ ਸਾਲ ਹੋ ਗਏ ਜੀ, ਅਤੇ ਔਨਲਾਈਨ ਸਭ ਕੁਛ ਮਟੀਰੀਅਲ ਹੈਗਾ ਆਪਣੇ ਕੋਲ ਜੀ। ਆਪਾਂ ਕੋਈ ਵੀ ਚੀਜ਼ ਗੂਗਲ ਤੋਂ, YouTube ਤੋਂ ਸਰਚ ਕਰਕੇ ਉਸੇ ਟਾਈਮ ਮਤਲਬ ਉਹਦੇ ਬਾਰੇ ਡਿਟੇਲ 'ਚ ਪੜ੍ਹ ਸਕਦੇ ਹਾਂ, ਹੈ ਨਾ।
ਅਮਿਤ ਸਰ ਕੰਪਿਊਟਰ ਇੰਨੀ ਜਲਦੀ ਆਪਰੇਟ ਕਰਦੇ ਨੇਗੇ ਅਤੇ ਮੋਬਾਈਲ ਇੰਨੀ ਫਾਸਟਲੀ ਡਾਇਲ ਕਰ ਲੈਂਦੇ ਨੇ ਨੰਬਰ, ਈਵਨ ਕਿ ਜ਼ੂਮ ਮੀਟਿੰਗ ਹੈ, ਕੁਛ ਹੋਰ ਹੈ, ਸਰਚ ਕਰਨਾ YouTube 'ਤੇ, ਇਹਨਾਂ ਨੇ ਉਹ ਵੋਇਸ ਔਨ ਕੀਤੀ ਹੁੰਦੀ ਹੈ, ਉੱਥੋਂ ਸਰਚ ਕਰਕੇ ਮਿੰਟਾਂ ਸਕਿੰਟਾਂ ਦੇ ਵਿੱਚ ਪ੍ਰੋਜੈਕਟਰ ਦੇ ਨਾਲ ਮੋਬਾਈਲ ਜੋੜ ਲੈਂਦੇ ਨੇਗੇ।
ਸਰ, ਇਹ ਬਹੁਤ ਵਧੀਆ ਪੜ੍ਹਾਉਂਦੇ ਨੇ, ਸਾਡੇ ਲਈ ਬਹੁਤ ਮੋਟੀਵੇਸ਼ਨ ਦੀ ਗੱਲ ਆ ਵੀ ਅਸੀਂ ਇੰਨਾ ਕੁਛ ਕਰ ਸਕਦੇ ਹਾਂ ਆਪਣੀ ਲਾਈਫ ਦੇ ਵਿੱਚ। ਆਪਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈਗੀ, ਆਪਾਂ ਨੂੰ ਉਹ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ, ਸਮਾਂ ਉਹਦਾ ਸਾਹਮਣਾ ਕਰਕੇ ਹੌਸਲੇ ਨਾਲ ਅੱਗੇ ਵਧਣਾ ਚਾਹੀਦਾ ਹੈਗਾ।
ਸਟਾਫ ਦਾ ਬਿਹੇਵੀਅਰ ਕਿਹੋ ਜਿਹਾ ਤੁਹਾਡੇ ਨਾਲ ਫਿਰ?
ਸਰ, ਮੇਰਾ ਸਾਰਾ ਜਿਹੜਾ ਇੱਥੇ ਵਾਲੇ ਸਟਾਫ ਤੇ ਮੇਰੇ ਸਾਥੀ ਨੇ ਬਹੁਤ ਜ਼ਿਆਦਾ ਕੋਆਪਰੇਟਿਵ ਨੇ ਜੀ। ਮੈਨੂੰ ਇੱਕ ਮਿੰਟ ਵੀ ਕਦੇ ਕਿਸੇ ਚੀਜ਼ ਵਾਸਤੇ ਮਹਿਸੂਸ ਨਹੀਂ ਹੋਇਆ ਅੱਜ ਤੱਕ ਕਿ ਮੈਨੂੰ ਕਿਸੇ ਪਾਸੋਂ ਕੋਆਪਰੇਸ਼ਨ ਨਹੀਂ ਮਿਲਿਆ।
ਅਤੇ ਪੜ੍ਹਾਉਂਦੇ ਬਹੁਤ ਜ਼ਿਆਦਾ ਵਧੀਆ ਨੇਗੇ, ਬਿਲਕੁਲ ਨਹੀਂ ਲੱਗਦਾ ਹੈਗਾ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਹੈ, ਹੈ ਨਾ। ਅਤੇ ਉਸ ਤੋਂ ਬਾਅਦ ਅਤੇ ਹਮੇਸ਼ਾ ਰਿਜ਼ਲਟ ਹੰਡਰਡ ਪਰਸੈਂਟ ਹੀ ਆਉਂਦਾ ਇਹ।
ਇੱਕ ਪਰਸੈਂਟ ਵੀ ਇਹਨਾਂ ਨੂੰ ਕੋਈ ਮਸਲਾ ਨਹੀਂ ਹੈਗਾ ਅਤੇ ਕਿਸੇ ਕੰਧ ਨੂੰ ਹੱਥ ਨਹੀਂ ਲਾਉਂਦੇ। ਤੁਸੀਂ ਦੇਖੋ, ਇੱਥੇ ਆਪਣੇ ਆਪ ਆਏ ਨੇ ਤੁਰ ਕੇ ਉੱਪਰ, ਐਂ ਉੱਚਾ ਨੀਵਾਂ ਥਾਂ ਹੈ, ਕੁਛ ਮਰਜ਼ੀ ਹੈ, ਸਭ ਫਰੇਮ ਇਹਨਾਂ ਦੇ ਮਾਇੰਡ ਦੇ ਵਿੱਚ ਮੈਪ ਬਣਿਆ ਪਿਆ ਸਕੂਲ ਦਾ।
ਕੁਛ ਬੱਚੇ ਸ਼ਰਾਰਤੀ ਵੀ ਹੁੰਦੇ, ਫਿਰ ਇਹਨਾਂ ਦੀ ਕਲਾਸ 'ਚ ਸ਼ਰਾਰਤ ਵੀ ਹੁੰਦੀ ਹੈ?
ਹਾਂਜੀ, ਹੁੰਦੀ ਹੈ, ਥੋੜ੍ਹੀ ਮੋਟੀ ਤਾਂ ਹੁੰਦੀ ਹੋਈ ਹੈਗੀ ਅਤੇ ਬਟ ਨਹੀਂ, ਗੁੱਸਾ ਨਹੀਂ ਕਰਦੇ, ਬੱਚਿਆਂ ਨਾਲ ਬੱਚਿਆਂ ਵਰਗੇ ਬਣ ਜਾਂਦੇ ਨੇਗੇ।
ਫਿਰ ਇਹ ਗੁੱਸਾ ਕਰਦੇ ਨੇ?
ਇੱਕ ਅੱਧਾ ਬੱਚਾ ਹੋ ਸਕਦਾ ਉਹਨੂੰ ਸਮਝਾਉਣਾ ਪੈ ਜੇ, ਅਦਰਵਾਈਜ਼ ਪੂਰੀ ਕਲਾਸ ਇਸ ਚੀਜ਼ ਨੂੰ ਦੇਖ ਕੇ ਸਮਝਦੀ ਹੈ ਕਿ ਸਰ ਸਾਡੇ ਵਾਸਤੇ ਫਿਰ ਵੀ ਐਫਰਟ ਕਰ ਰਹੇ ਨੇ ਇਸ ਤਰ੍ਹਾਂ ਹੋਣ ਦੇ ਬਾਵਜੂਦ। ਅਤੇ ਸਰ ਦਾ ਜਦੋਂ ਦਾ ਦੇਖ ਰਿਹਾ ਰਿਜ਼ਲਟ ਹੰਡਰਡ ਪਰਸੈਂਟ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਦੇ ਪਿੰਡ ਘਰਾਚੋਂ ਵਿਖੇ, ਜਿੱਥੇ ਤੁਹਾਨੂੰ ਅਸੀਂ ਇੱਕ ਸ਼ਖਸ ਨਾਲ ਮਿਲਾਉਣ ਜਾਂਦੇ ਹਾਂ ਜੋ ਕਿ ਅੱਖਾਂ ਤੋਂ ਬਲਾਈਂਡ ਹਨ, ਬਟ ਜੇ ਉਹਨਾਂ ਦੀ ਹਿੰਮਤ ਦੀ ਗੱਲ ਕੀਤੀ ਜਾਵੇ ਤਾਂ ਚੰਗੇ ਚੰਗੇ ਇਨਸਾਨਾਂ ਨੂੰ ਮਾਤ ਪਾਉਂਦੇ ਨਜ਼ਰ ਆਉਂਦੇ ਹਨ। ਜੀ ਸਾਡੇ ਨਾਲ ਮੌਜੂਦ ਨੇ ਸਕੂਲ ਦੇ ਮਾਸਟਰ ਅਮਿਤ ਜੀ, ਜੋ ਕਿ ਹਿਸਟਰੀ ਦੇ ਮਾਸਟਰ ਹਨ। ਅਸੀਂ ਇਸ ਟਾਈਮ ਸਕੂਲ ਦੇ ਵਿੱਚ ਹੀ ਪਹੁੰਚੇ ਹਾਂ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਕਾਰ ਮਾਸਟਰ ਜੀ।
ਨਮਸਕਾਰ ਸਰ। ਨਮਸਕਾਰ ਜੀ।
ਹੋਰ ਸਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਰ, ਪਹਿਲੀ ਗੱਲ ਤਾਂ ਸਾਡਾ ਇਹੀ ਹੈ ਕਿ ਜਿਹੜਾ ਇੱਕ ਆਪਾਂ ਕਹਿੰਦੇ ਹਾਂ ਕਿ ਜੇ ਕੋਈ ਬੰਦਾ ਬਿਮਾਰ ਹੋ ਜਾਂਦਾ ਹੈ ਜਾਂ ਛੋਟੀ ਮੋਟੀ ਕੋਈ ਬਿਮਾਰੀ ਜਾਂਦਾ, ਉਹ ਮੰਜੇ 'ਤੇ ਢਹਿ ਢੇਰੀ ਹੋ ਜਾਂਦਾ, ਦੁਖੀ ਹੋ ਜਾਂਦਾ, ਬਟ ਤੁਸੀਂ ਇੱਕ ਐਡੀ ਤਕੜੀ ਲੜਾਈ ਲੜੀ ਕਿ ਅੱਜ ਚੰਗੇ ਭਲੇ ਬੰਦਿਆਂ ਨੂੰ ਜਿਹੜੇ ਮਾਤ ਮਾਰਦੇ ਹੋ।
ਸਰ, ਇਹਦੇ ਵਿੱਚ ਜਿਹੜਾ ਤੁਹਾਨੂੰ ਸਮੇਂ ਸਮੇਂ ਦੇ ਜਿਹੜੇ ਤੁਹਾਡੇ ਹਾਲਾਤ ਹੁੰਦੇ ਹੈ ਨਾ, ਉਹ ਤੁਹਾਨੂੰ ਬਹੁਤ ਕੁਝ ਸਿਖਾ ਦਿੰਦੇ ਆ। ਛੋਟੀ ਉਮਰ ਦੇ ਵਿੱਚ, ਤਿੰਨ ਜਾਂ ਚਾਰ ਸਾਲ ਦੀ ਉਮਰ ਦੇ ਵਿੱਚ ਜਿਹੜੀ ਹੈ ਮੇਰੀ ਆਈਸਾਈਡ ਜਿਹੜੀ ਚਲੀ ਗਈ ਸੀ ਕਿਸੇ ਡਾਕਟਰ ਦੀ ਮਿਸਟੇਕ ਦੀ ਵਜ੍ਹਾ ਨਾਲ। ਬਟ ਮੇਰੇ ਪੇਰੈਂਟਸ ਨੇ ਬਹੁਤ ਮਤਲਬ ਕਿ ਹਿੰਮਤ ਰੱਖੀ, ਫਿਰ ਵੀ ਚਲੋ ਉਸ ਕੰਡੀਸ਼ਨ ਦੇ ਵਿੱਚ ਵੀ ਮੇਰਾ ਜਿੰਨਾ ਵੀ ਇਲਾਜ ਹੋ ਸਕਦਾ ਸੀ ਉਹ ਕਰਵਾਇਆ। ਜਦ ਨਹੀਂ ਕੁਝ ਪੋਸੀਬਿਲਿਟੀ ਹੋਈ ਤਾਂ ਚੰਡੀਗੜ੍ਹ ਵਿੱਚ ਸੈਕਟਰ ਛੱਬੀ ਸਕੂਲ ਹੈ, ਉੱਥੇ ਮੇਰੀ ਐਡਮਿਸ਼ਨ ਕਰਾਤੀ। ਉੱਥੇ ਸਰ ਮੈਂ ਬਾਰਾਂ ਸਾਲ ਜਿਹੜੀ ਹੈ ਉਹ ਪਲੱਸ ਟੂ ਤੱਕ ਮਤਲਬ ਉੱਥੇ ਹੀ ਰਿਹਾ, ਉੱਥੇ ਸਟੱਡੀ ਕੀਤੀ ਅਤੇ ਪਲੱਸ ਟੂ ਮੇਰੀ ਮੈਰਿਟ ਨਾਲ ਸੀ ਸਰ। ਪਲੱਸ ਟੂ ਜਦੋਂ ਮੈਰਿਟ ਨਾਲ ਕੀਤੀ, ਉਸ ਤੋਂ ਬਾਅਦ ਮੈਨੂੰ ਗੌਰਮੈਂਟ ਕਾਲਜ ਸੈਕਟਰ ਗਿਆਰਾਂ ਦੇ ਵਿੱਚ ਐਡਮਿਸ਼ਨ ਮਿਲ ਗਿਆ ਜੀ ਬੀ ਏ ਦੇ ਵਿੱਚ। ਦੋ ਹਜ਼ਾਰ ਦੋ ਹਜ਼ਾਰ ਤੋਂ ਦੋ ਹਜ਼ਾਰ ਤਿੰਨ ਤੱਕ ਮੈਂ ਬੀ ਏ ਕੀਤੀ ਅਤੇ ਉਸ ਤੋਂ ਬਾਅਦ ਮੈਂ ਐਮ ਏ ਹਿਸਟਰੀ ਕੀਤੀ ਪੰਜਾਬ ਯੂਨੀਵਰਸਿਟੀ ਕੈਂਪਸ ਤੋਂ ਰੈਗੂਲਰ। ਉੱਥੇ ਵੀ ਜਿਹੜੇ ਲੈਕਚਰਰ ਸਾਹਿਬਾਨ ਸੀਗੇ, ਬਹੁਤ ਸਹਿਯੋਗ ਰਿਹਾ ਉਹਨਾਂ ਦਾ ਮੈਨੂੰ। ਡਾਕਟਰ ਸੁਰਿੰਦਰ ਸਿੰਘ ਸੀਗੇ ਸਾਡੇ ਚੇਅਰਪਰਸਨ ਡਿਪਾਰਟਮੈਂਟ ਦੇ ਅਤੇ ਮੈਡਮ ਵੀਨਾ ਸਚਦੇਵਾ, ਅਤੇ ਬਹੁਤ ਵਧੀਆ ਕੋਆਪਰੇਟਿਵ ਟੀਚਰ ਸੀਗੇ। ਉਹਨਾਂ ਨੇ ਪੂਰਾ ਸਪੋਰਟ ਕੀਤਾ ਮੈਨੂੰ। ਐਕਸਟਰਾ ਟਾਈਮ ਦੇ ਵਿੱਚ ਜਦੋਂ ਮੈਂ ਫਰੀ ਹੁੰਦਾ ਸੀ, ਉਹਨਾਂ ਦੇ ਆਫਿਸ ਚਲਾ ਜਾਂਦਾ ਸੀ, ਮੈਨੂੰ ਪੂਰਾ ਗਾਈਡ ਕਰਦੇ ਸੀ ਅਤੇ ਵਧੀਆ ਪੜ੍ਹਿਆ ਮਤਲਬ। ਉਸ ਤੋਂ ਮੇਰੀ ਬੀ ਐਡ ਦੇ ਵਿੱਚ ਐਡਮਿਸ਼ਨ ਹੋ ਗਈ ਸਰ ਸੈਕਟਰ ਵੀਹ ਚੰਡੀਗੜ੍ਹ ਗੌਰਮੈਂਟ ਕਾਲਜ ਦੇ ਵਿੱਚ ਹੀ। ਉਸ ਟਾਈਮ ਗੌਰਮੈਂਟ ਕਾਲਜ ਵਿੱਚ ਐਡਮਿਸ਼ਨ ਲੈਣਾ ਬਹੁਤ ਹੀ ਮੁਸ਼ਕਿਲ ਹੁੰਦਾ ਸੀ, ਕਿਉਂਕਿ ਬਹੁਤ ਘੱਟ ਸੀਟਾਂ ਸੀਗੀਆਂ, ਤਕਰੀਬਨ ਸੌ ਦੇ ਕਰੀਬ ਸੀਟਾਂ ਸੀ ਅਤੇ ਪੂਰੇ ਪੰਜਾਬ ਦੇ ਵਿੱਚ ਚਾਰ ਹੀ ਗੌਰਮੈਂਟ ਕਾਲਜ ਸੀਗੇ ਅਤੇ ਬਹੁਤ ਲੋਕ ਅਪਲਾਈ ਕਰਦੇ ਸੀ। ਬਟ ਮਤਲਬ ਕਿ ਚਲੋ ਬੀ ਏ ਐਮ ਏ ਦੇ ਜੋ ਨੰਬਰ ਸੀ ਉਹਨਾਂ ਦੇ ਬੇਸ 'ਤੇ ਲਾ ਲਓ, ਅਤੇ ਉੱਥੇ ਹੀ ਮੇਰਾ ਐਡਮਿਸ਼ਨ ਹੋ ਗਿਆ। ਡੀ ਯੂ ਦੇ ਵਿੱਚ ਮੈਂ ਐਂਟਰੈਂਸ ਟੈਸਟ ਦਿੱਤਾ ਹੋਇਆ ਸੀ ਬੀ ਐਡ ਦਾ, ਉੱਥੇ ਹੀ ਮੇਰਾ ਐਡਮਿਸ਼ਨ ਹੋ ਗਿਆ। ਮਤਲਬ ਕਿ ਮੈਂ ਜਿਹੜਾ ਚੰਡੀਗੜ੍ਹ ਪ੍ਰੈਫਰ ਕੀਤਾ, ਕਿਉਂਕਿ ਮੈਂ ਪਹਿਲੇ ਚੰਡੀਗੜ੍ਹ ਹੀ ਰਹਿ ਰਿਹਾ ਸੀਗਾ ਕਾਫੀ ਟਾਈਮ ਤੋਂ, ਅਤੇ ਬੀ ਐਡ ਕੀਤੀ। ਦੋ ਹਜ਼ਾਰ ਛੇ ਦੇ ਵਿੱਚ ਸਰ ਮੈਂ ਜੋਬ ਦੇ ਵਿੱਚ ਆ ਗਿਆ ਅਤੇ ਜਿਹੜੀ ਮੇਰੀ ਸਭ ਤੋਂ ਫਸਟ ਜੁਆਇਨਿੰਗ ਸੀਗੀ ਸਰ, ਉਹ ਮੂਨਕ ਗਰਲ ਸਕੂਲ ਦੀ ਸੀਗੀ। ਉੱਥੇ ਮੈਂ ਤਕਰੀਬਨ ਅੱਠ ਸਾਲ, ਸੱਤ ਅੱਠ ਸਾਲ ਸੇਵਾ ਨਿਭਾਈ ਹੈ। ਉੱਥੇ ਮੈਂ ਦੋ ਸਾਲ ਐਜ਼ ਅ ਇੰਚਾਰਜ ਵੀ ਕੰਮ ਕਰਿਆ ਦੋ ਹਜ਼ਾਰ ਨੌ ਦਸ ਦੇ ਵਿੱਚ ਸਰ। ਅਤੇ ਉਹ ਗਰਲ ਸਕੂਲ ਸੀਗਾ, ਸਾਢੇ ਛੇ ਸੌ ਦੀ ਸਟਰੈਂਥ ਸੀਗੀ ਉੱਥੇ ਅਤੇ ਬਾਰਡਰ ਏਰੀਆ ਕਰਕੇ ਉੱਥੇ ਟੀਚਰਸ ਵੀ ਨਹੀਂ ਸੀਗੇ ਸਰ। ਇੱਕ ਟਾਈਮ ਤਾਂ ਇਹੋ ਜਿਹਾ ਆ ਗਿਆ ਸੀ ਕਿ ਪਿੰਡ ਦੇ ਵਿੱਚੋਂ ਜਿਹੜੀਆਂ ਵਲੰਟੀਅਰ ਸੀਗੇ ਉਹਨਾਂ ਨੂੰ ਰੱਖ ਕੇ ਸਕੂਲ ਚਲਾਇਆ ਸੀ, ਟੀਚਰ ਕੋਈ ਵੀ ਨਹੀਂ ਰਿਹਾ ਸੀ ਉੱਥੇ। ਅਤੇ ਬਹੁਤ ਵਧੀਆ ਚਲੋ ਛੇ ਸੱਤ ਸਾਲ ਉੱਥੇ ਲਾਏ। ਉਸ ਤੋਂ ਬਾਅਦ ਸਰ ਮੈਂ ਆਪਣੀ ਟਰਾਂਸਫਰ ਕਰਾ ਲਈ ਨਦਾਮਪੁਰ, ਸੀਨੀਅਰ ਸੈਕੰਡਰੀ ਸਕੂਲ ਨਦਾਮਪੁਰ। ਉੱਥੇ ਵੀ ਐਜ਼ ਅ ਹਿੰਦੀ ਟੀਚਰ ਮੈਂ ਸੱਤ ਸਾਲ ਵਾਂਗੂ ਅੱਠ ਸਾਲ ਲਾਏ ਜੀ। ਅਤੇ ਉਸ ਤੋਂ ਬਾਅਦ ਮੇਰੀ ਪ੍ਰਮੋਸ਼ਨ ਹੋ ਗਈ ਦੋ ਹਜ਼ਾਰ ਇੱਕੀ 'ਚ। ਫਿਰ ਮੈਂ ਉਸ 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 ਸਮੇਂ ਤੋਂ ਜੀ ਹੁਣ ਇੱਥੇ ਪੜ੍ਹਾ ਰਿਹਾ ਜੀ ਐਜ਼ ਅ ਹਿਸਟਰੀ ਲੈਕਚਰਰ ਜੀ।
ਜੇ ਆਪਾਂ ਗੱਲ ਕਰੀਏ ਜੁਆਇਨਿੰਗ ਦੀ ਤਾਂ ਕਿਹੜੇ ਸੰਨ 'ਚ ਤੁਹਾਡੀ ਜਿਹੜੀ ਹੈ ਐਜ ਏ ਟੀਚਰ ਜੁਆਇਨਿੰਗ ਹੋਈ ਸੀ?
ਦੋ ਹਜ਼ਾਰ ਛੇ 'ਚ ਸਰ, ਦਸੰਬਰ ਦੋ ਹਜ਼ਾਰ ਛੇ। ਹਾਂਜੀ ਹਾਂ।
ਫਿਰ ਉਸ ਟਾਈਮ ਤਾਂ ਬੜਾ ਪ੍ਰਾਊਡ ਫੀਲ ਹੋਇਆ ਹੋਗਾ ਤੁਹਾਨੂੰ, ਤੁਹਾਡੇ ਘਰਦਿਆਂ ਨੂੰ ਨਾ ਜੀ?
ਹਾਂਜੀ, ਬਹੁਤ ਜ਼ਿਆਦਾ ਸਰ, ਮੇਰੇ ਘਰ ਦੇ ਵੀ ਬਹੁਤ ਖੁਸ਼ ਸੀਗੇ। ਅਤੇ ਮਤਲਬ ਸਰ ਜੋਬ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜਾ ਮੈਂ ਸਟੱਡੀ ਕਰ ਰਿਹਾ, ਐਮ ਐਡ ਕਰ ਰਿਹਾ ਸੀ ਗਾਈਡੈਂਸ ਐਂਡ ਕਾਉਂਸਲਿੰਗ ਦੀ। ਮੈਂ ਐਮ ਏ ਅਤੇ ਬੀ ਐਡ ਕਰ ਚੁੱਕਿਆ ਸੀ, M Ed guidance and counselling ਕਰ ਰਿਹਾ ਸੀਗਾ। ਫਿਰ ਉਹ ਮੈਂ ਮੈਂ ਕੰਟੀਨਿਊ ਨਹੀਂ ਕੀਤੀ ਦਸੰਬਰ ਤੋਂ ਬਾਅਦ, ਦਸੰਬਰ ਤੱਕ ਸੈਸ਼ਨ ਹੋ ਗਿਆ ਸੀਗਾ, ਉਹ ਦੋ ਤਿੰਨ ਮਹੀਨੇ ਰਹਿ ਗਏ ਸੀ। ਮੈਨੂੰ ਐਸੀ ਵੀ ਚੱਲ ਜੋਬ 'ਚ ਆ ਗਏ ਹੁਣ ਵੀ, ਇੱਕ ਹੈ ਡਿਸਟੈਂਸ ਬਹੁਤ ਸੀਗਾ ਸਰ ਚੰਡੀਗੜ੍ਹ ਅਤੇ ਮੂਨਕ ਦਾ, ਅਤੇ ਮੈਨੂੰ ਸਹੀ ਮੈਨੇਜ ਨਹੀਂ ਹੋਊਗਾ, ਇਸ ਕਰਕੇ ਮੈਂ ਐਮ ਐਡ ਫਿਰ ਵਿਚਾਲੇ ਹੀ ਛੋੜਤੀ ਸੀ।
ਸਰ, ਜੇ ਗੱਲ ਕਰੀਏ ਕਿ ਜੇ ਕੋਈ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਦੋਂ ਤੁਸੀਂ ਸਕੂਲ ਆਉਂਦੇ ਹੋ ਤਾਂ ਫਿਰ ਬੱਚਿਆਂ ਨੂੰ ਪੜ੍ਹਾਉਣਾ ਵੀ ਹੁੰਦਾ, ਫਿਰ ਉਹ ਪੜ੍ਹਾਉਂਦੇ ਕਿਸ ਤਰ੍ਹਾਂ ਸਰ?
ਸਰ, ਪੜ੍ਹਾਉਣ ਦਾ ਸਿਸਟਮ ਹੈ ਜੀ, ਦੇਖੋ, ਤਕਰੀਬਨ ਹੁਣ ਮੈਨੂੰ ਆਹੀ ਸਿਲੇਬਸ, ਸੇਮ ਸਿਲੇਬਸ ਪੜ੍ਹਾਉਂਦੇ ਹੋਏ ਚਾਰ ਸਾਲ ਹੋ ਗਏ ਜੀ। ਜਦੋਂ ਫਸਟ ਟਾਈਮ ਸਿਲੇਬਸ ਰੀਡ ਕੀਤਾ, ਉਦੋਂ ਔਨਲਾਈਨ ਲਾ ਲਓ, ਕਿਉਂਕਿ ਅੱਜ ਕੱਲ੍ਹ ਬੁੱਕ ਰੀਡਰ, ਜਿਹੜੇ ਬੁੱਕ ਆਪਣਾ ਨੋਰਮਲ ਬੁੱਕ ਹੁੰਦੀ ਹੈ, ਉਹਨੂੰ ਪੜ੍ਹਨ ਵਾਸਤੇ ਰੀਡਰਸ ਵੀ ਆ ਗਏ, ਮਸ਼ੀਨਾਂ ਆ ਗਈਆਂ ਹਰ ਤਰ੍ਹਾਂ ਦੀਆਂ ਜੀ, ਅਤੇ ਔਨਲਾਈਨ ਸਭ ਕੁਛ ਮਟੀਰੀਅਲ ਹੈਗਾ ਆਪਣੇ ਕੋਲ ਜੀ। ਆਪਾਂ ਕੋਈ ਵੀ ਚੀਜ਼ ਗੂਗਲ ਤੋਂ, YouTube ਤੋਂ ਸਰਚ ਕਰਕੇ ਉਸੇ ਟਾਈਮ ਮਤਲਬ ਉਹਦੇ ਬਾਰੇ ਡਿਟੇਲ 'ਚ ਪੜ੍ਹ ਸਕਦੇ ਹਾਂ, ਹੈ ਨਾ। ਉਹ ਚੀਜ਼ਾਂ ਸਾਰੀਆਂ ਇੱਕ ਵਾਰ ਜਦੋਂ ਤੁਹਾਡੇ ਥੋਰਲੀ ਯਾਦ ਹੋ ਗਈਆਂ, ਉਸ ਤੋਂ ਬਾਅਦ ਕੋਈ ਦਿੱਕਤ ਆਉਂਦੀ ਨਹੀਂ ਜੀ। ਅਤੇ ਬੱਚਿਆਂ ਨੂੰ ਪ੍ਰੋਜੈਕਟਰਸ ਲੱਗੇ ਹੋਏ ਨੇ ਆਪਣੇ ਸਕੂਲ 'ਚ ਜੀ, ਹਰ ਇੱਕ ਕਮਰੇ 'ਚ, ਅਤੇ ਟੱਚ ਪੈਨਲ ਹੈਗੇ ਨੇ ਜੀ, ਉਹਨਾਂ ਦੇ ਵਿੱਚ ਵੀ ਮਟੀਰੀਅਲ ਦਿਖਾ ਦਈਦਾ ਅਤੇ ਆਪ ਵੀ ਦਿਖਾ ਦਿੰਦਾ ਜੀ। ਮੈਂ ਜੋ ਕੁਛ ਮਤਲਬ ਸਮਝਾਉਣਾ ਹੁੰਦਾ ਸਮਝਾ ਦਈਦਾ, ਜਿਹੜੀ ਚੀਜ਼ ਉਹਨਾਂ ਨੂੰ ਦੇਖਣ ਨਾਲ ਸਮਝ ਆਉਂਦੀ ਹੈ, ਜਿਵੇਂ ਮੈਪਸ ਵਗੈਰਾ ਨੇ ਜਾਂ ਹੋਰ ਹੈ, ਉਹ ਮਤਲਬ ਬੱਚਿਆਂ ਨੂੰ ਉਹਦੇ 'ਤੇ ਸਮਝਾ ਦਈਦੇ ਆ ਜੀ।
ਸਰ, ਜੇ ਆਪਾਂ ਦੂਜੀ ਗੱਲ ਪਾਸੇ ਕਰੀਏ ਸਟਾਫ ਦੀ, ਸਟਾਫ ਦਾ ਬਿਹੇਵੀਅਰ ਕਿਹੋ ਜਿਹਾ ਤੁਹਾਡੇ ਨਾਲ ਫਿਰ?
ਸਰ, ਮੇਰਾ ਸਾਰਾ ਜਿਹੜਾ ਇੱਥੇ ਵਾਲੇ ਸਟਾਫ ਅਤੇ ਮੇਰੇ ਸਾਥੀ ਨੇ, ਬਹੁਤ ਜ਼ਿਆਦਾ ਕੋਆਪਰੇਟਿਵ ਨੇ ਜੀ। ਮੈਨੂੰ ਇੱਕ ਮਿੰਟ ਵੀ ਕਦੇ ਕਿਸੇ ਚੀਜ਼ ਵਾਸਤੇ ਮਹਿਸੂਸ ਨਹੀਂ ਹੋਇਆ ਅੱਜ ਤੱਕ ਕਿ ਮੈਨੂੰ ਕਿਸੇ ਪਾਸੋਂ ਕੋਆਪਰੇਸ਼ਨ ਨਹੀਂ ਮਿਲਿਆ। ਸਾਡੇ ਪ੍ਰਿੰਸੀਪਲ ਸਰ ਸ਼੍ਰੀ ਦੀਪਕ ਕੁਮਾਰ ਜੀ ਅਤੇ ਸਾਡੇ ਹੋਰ ਜਿੰਨੇ ਵੀ ਸਟਾਫ ਮੈਂਬਰ ਨੇ ਸਾਰੇ ਜੀ, ਬਹੁਤ ਜ਼ਿਆਦਾ ਕੋਆਪਰੇਟਿਵ ਨੇ ਜੀ, ਬਹੁਤ ਵਧੀਆ।
Thank you sir. Amit ji, ਸਾਡੇ ਨਾਲ ਸਟਾਫ ਮੈਂਬਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਨੇ।
ਹਾਂਜੀ।
ਨਮਸਕਾਰ ਸਰ, ਕੀ ਨਾਮ ਸਰ?
ਨਮਸਕਾਰ ਜੀ, ਕਸ਼ਮੀਰ ਸਿੰਘ।
ਕਸ਼ਮੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜੀ ਇਹਨਾਂ ਨੇ ਇੱਕ ਆਪਾਂ ਕਹਿ ਸਕਦੇ ਜੰਗ ਹੈ, ਜਿਹੜੀ ਦੁਨੀਆ ਨਾਲ ਜੰਗ ਜਿੱਤ ਕੇ ਜਾਂ ਆਪਣੀ ਇੱਕ ਵਿਲੱਖਣਾ ਇੱਕ ਪ੍ਰੂਫ ਕੀਤਾ ਕਿ ਨਹੀਂ ਯਾਰ ਮੈਂ ਕਿਸ ਤੋਂ ਘੱਟ ਨਹੀਂ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹ ਇੱਕ ਮਤਲਬ ਆਪਾਂ ਕਹਿ ਲਈਏ ਵੀ ਮੋਟੀਵੇਸ਼ਨ ਦੀ ਇੱਕ ਮਿਸਾਲ ਨੇ। ਆਪਣੇ ਚੰਗੇ ਭਲੇ ਹੁੰਦੇ ਬੰਦੇ ਨਿੱਕੀ ਨਿੱਕੀ ਗੱਲ 'ਤੇ ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਪਰ ਅਮਿਤ ਸਰ ਨੂੰ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਦੇਖੋਗੇ ਕਿ ਆਪਣੀ ਸਮੱਸਿਆ ਤਾਂ ਇਹ ਸੋਲਵ ਕਰਦੀ ਕਰਦੇ ਨੇ, ਕਿਸੇ ਸਾਹਮਣੇ ਨਹੀਂ ਰੱਖਦੇ, ਪਰ ਸਾਡੀਆਂ ਸਮੱਸਿਆਵਾਂ ਪੁੱਛਦੇ ਰਹਿੰਦੇ ਨੇ। ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਟੀਚਰ ਨੂੰ, ਲੇਡੀ ਟੀਚਰ ਨੂੰ, ਜੈਂਟਸ ਟੀਚਰ ਨੂੰ, ਸਭ ਤੋਂ ਅੱਗੇ ਹੈਲਪ ਕਰਨ 'ਚ ਅਮਿਤ ਸਰ ਹੁੰਦੇ ਨੇਗੇ। ਅਮਿਤ ਸਰ ਕੰਪਿਊਟਰ ਇੰਨੀ ਜਲਦੀ ਆਪਰੇਟ ਕਰਦੇ ਨੇਗੇ ਅਤੇ ਮੋਬਾਈਲ ਇੰਨੀ ਫਾਸਟਲੀ ਡਾਇਲ ਕਰ ਲੈਂਦੇ ਨੇ ਨੰਬਰ, ਈਵਨ ਕਿ ਜ਼ੂਮ ਮੀਟਿੰਗ ਹੈ, ਕੁਛ ਹੋਰ ਹੈ, ਸਰਚ ਕਰਨਾ YouTube 'ਤੇ, ਇਹਨਾਂ ਨੇ ਉਹ ਵੋਇਸ ਔਨ ਕੀਤੀ ਹੁੰਦੀ ਹੈ, ਉੱਥੋਂ ਸਰਚ ਕਰਕੇ ਮਿੰਟਾਂ ਸਕਿੰਟਾਂ ਦੇ ਵਿੱਚ ਪ੍ਰੋਜੈਕਟਰ ਦੇ ਨਾਲ ਮੋਬਾਈਲ ਜੋੜ ਲੈਂਦੇ ਨੇਗੇ। ਇੱਕ ਪਰਸੈਂਟ ਵੀ ਇਹਨਾਂ ਨੂੰ ਕੋਈ ਮਸਲਾ ਨਹੀਂ ਹੈਗਾ ਅਤੇ ਕਿਸੇ ਕੰਧ ਨੂੰ ਹੱਥ ਨਹੀਂ ਲਾਉਂਦੇ। ਤੁਸੀਂ ਦੇਖੋ, ਇੱਥੇ ਆਪਣੇ ਆਪ ਆਏ ਨੇ ਤੁਰ ਕੇ ਉੱਪਰ, ਐਂ ਉੱਚਾ ਨੀਵਾਂ ਥਾਂ ਹੈ, ਕੁਛ ਮਰਜ਼ੀ ਹੈ, ਸਭ ਫਰੇਮ ਇਹਨਾਂ ਦੇ ਮਾਇੰਡ ਦੇ ਵਿੱਚ ਮੈਪ ਬਣਿਆ ਪਿਆ ਸਕੂਲ ਦਾ। ਹਾਂਜੀ, ਇੱਕ ਪਰਸੈਂਟ ਦਿੱਕਤ ਨਹੀਂ।
ਸਰ, ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਕਿ ਬੱਚਿਆਂ ਦਾ ਮਤਲਬ ਕਿ ਬੱਚਿਆਂ ਦਾ ਕਿਹੋ ਜਿਹਾ ਬਿਹੇਵੀਅਰ ਹੈ, ਕਿਉਂਕਿ ਬੱਚੇ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਸ਼ਰਾਰਤੀ ਹੁੰਦੇ ਨੇ।
ਨਹੀਂ ਨਹੀਂ, ਬੱਚੇ ਸਮਕਾ ਉਲਟਾ ਇਹਨਾਂ ਤੋਂ ਮੋਟੀਵੇਟ ਹੁੰਦੇ ਨੇਗੇ। ਇੱਕ ਅੱਧਾ ਬੱਚਾ ਹੋ ਸਕਦਾ ਉਹਨੂੰ ਸਮਝਾਉਣਾ ਪੈ ਜੇ, ਅਦਰਵਾਈਜ਼ ਪੂਰੀ ਕਲਾਸ ਇਸ ਚੀਜ਼ ਨੂੰ ਦੇਖ ਕੇ ਸਮਝਦੀ ਹੈ ਕਿ ਸਰ ਸਾਡੇ ਵਾਸਤੇ ਫਿਰ ਵੀ ਐਫਰਟ ਕਰ ਰਹੇ ਨੇ ਇਸ ਤਰ੍ਹਾਂ ਹੋਣ ਦੇ ਬਾਵਜੂਦ। ਅਤੇ ਸਰ ਦਾ ਜਦੋਂ ਦਾ ਦੇਖ ਰਿਹਾ ਰਿਜ਼ਲਟ ਹੰਡਰਡ ਪਰਸੈਂਟ ਹੈ, ਕਦੇ ਇਹਨਾਂ ਦਾ ਕੋਈ ਬੱਚਾ ਫੇਲ ਨਹੀਂ ਹੋਇਆ। ਇੰਨੇ ਸੋਹਣੇ ਨੰਬਰ ਆਉਂਦੇ ਨੇ ਬੱਚਿਆਂ ਦੇ, ਨੱਬੇ ਨੱਬੇ, ਪਚਾਨਵੇਂ ਪਚਾਨਵੇਂ, ਠੀਕ ਹੈ ਨਾ। ਤਾਂ ਸਰ ਮਤਲਬ ਇੰਨੇ ਐਫਰਟ ਕਰਦੇ ਨੇਗੇ, ਇੰਨੇ ਤਰੀਕੇ ਦੇ ਨਾਲ ਨਵੇਂ ਨਵੇਂ ਤਰੀਕੇ ਇਜਾਦ ਕਰ ਲੈਂਦੇ ਨੇ। ਜਿਵੇਂ ਕਹਿੰਦੇ ਨੇ ਵੀ ਪਰਮਾਤਮਾ ਇੱਕ ਚੀਜ਼ ਖੋਹ ਲੈਂਦਾ ਤਾਂ ਦੂਜੀਆਂ 'ਚ ਪਾਵਰ ਵਧਾ ਦਿੰਦਾ, ਉਹ ਚੀਜ਼ ਹੈਗੀ ਵੀ ਸਰ ਹੋਰ ਦੂਜੀਆਂ ਸੈਂਸਸ ਯੂਜ਼ ਕਰਕੇ ਆਪਣੀਆਂ ਉਹ ਸਾਡੇ ਨੂੰ ਵੀ ਜ਼ਿਆਦਾ ਵਧੀਆ ਰਿਜ਼ਲਟ ਦੇ ਦਿੰਦੇ ਨੇਗੇ।
Thank you ਇਹ ਸਨ ਕਸ਼ਮੀਰ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਪਰਮਾਤਮਾ ਜੇ ਇੱਕ ਦਰਵਾਜ਼ਾ ਬੰਦ ਕਰਦਾ ਹੈ ਤਾਂ ਦਸ ਦਰਵਾਜ਼ੇ ਹੋਰ ਖੋਲ੍ਹਦਾ ਹੈ। ਸਟੂਡੈਂਟ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਜੇ ਮੈਂ ਅਮਿਤ ਜੀ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਬਿਹੇਵੀਅਰ ਹੈ। ਹੈਲੋ ਬੇਟਾ। ਹੈਲੋ।
Hello sir.
ਕੀ ਨਾਮ ਬੇਟਾ?
ਪ੍ਰਦੀਪ ਕੌਰ।
ਪ੍ਰਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਕਿ ਜਿਹੜੇ ਸਰ ਨੇ ਉਹਨਾਂ ਦੇ ਬਿਹੇਵੀਅਰ ਦੀ ਗੱਲ ਕਰੀਏ ਜਾਂ ਤੁਹਾਡੇ ਪੜ੍ਹਾਉਣ ਦੀ ਗੱਲ ਕਰੀਏ?
ਅਮਿਤ ਸਰ ਬਹੁਤ ਵਧੀਆ ਟੀਚਰ ਨੇ ਅਤੇ ਉਹ ਬਹੁਤ ਅੱਛੇ ਨਾਲ ਸਮਝਾਉਂਦੇ ਵੀ ਨੇ ਅਤੇ ਉਹਨਾਂ ਦੀ ਸਮਝ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਆਉਂਦੀ ਆ ਅਤੇ ਉਹਨਾਂ ਦਾ ਬਿਹੇਵੀਅਰ ਵੀ ਬਹੁਤ ਵਧੀਆ ਗਾ।
ਉਹਦਾ ਕੀ ਨਾਮ ਬੇਟਾ?
ਸੁਖਪ੍ਰੀਤ ਕੌਰ।
ਸੁਖਪ੍ਰੀਤ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਕਿ ਜਿਹੜੇ ਇੱਕ ਸਰ ਨੇ, ਮਤਲਬ ਕਿ ਆਪਾਂ ਦੇਖਦੇ ਹਾਂ ਨੋਰਮਲੀ ਜਿਹੜੇ ਸਰ ਹੁੰਦੇ ਨੇ ਆਪਣੇ ਨੋਰਮਲ ਹੁੰਦੇ ਨੇ, ਬਟ ਇਹ ਬਲਾਈਂਡ ਹੋਣ ਦੇ ਬਾਵਜੂਦ ਵੀ ਇੱਥੇ ਸੇਵਾਵਾਂ ਕਰ ਰਹੇ ਨੇ। ਜੇ ਪੜ੍ਹਾਈ ਦੀ ਗੱਲ ਕਰੀ ਜਾਵੇ, ਕਿਸ ਤਰ੍ਹਾਂ ਦੇ ਪੜ੍ਹਾਉਂਦੇ ਨੇ?
ਸਰ ਸਾਡੇ ਬਹੁਤ ਵਧੀਆ ਸਟੱਡੀ ਵੀ ਕਰਾਉਂਦੇ ਆ, ਬਾਕੀ ਹੈ ਨਾ ਸਮਝਾਉਂਦੇ ਵੀ ਬਹੁਤ ਵਧੀਆ ਨੇਗੇ ਸਰ ਸਾਡੇ। ਸਾਨੂੰ ਹੈ ਨਾ ਐਵੇਂ ਕਈ ਵਾਰੀ ਹੁੰਦਾ ਗਾ ਵੀ ਹੈ ਨਾ ਸਰ ਨੂੰ ਦਿਖਦਾ ਨਹੀਂ, ਬਲਾਈਂਡ ਨੇਗੇ ਸਰ, ਪਰ ਹੈ ਨਾ ਫਿਰ ਵੀ ਸਰ ਸਾਰਾ ਕੁਛ ਐਵੇਂ ਸਮਝਾਉਂਦੇ ਜਿਵੇਂ ਸਰ ਨੂੰ ਸਾਰਾ ਕੁਛ ਪਤਾ ਗਾ।
ਪ੍ਰਾਊਡ ਫੀਲ ਹੁੰਦਾ ਸਰ ਤੇ?
ਸਰ 'ਤੇ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਸਰ ਸਾਡੇ ਸਕੂਲ 'ਚ ਨੇਗੇ ਵੀ ਹੈ ਨਾ ਉਰੇ ਵੀ ਨੇ, ਬਹੁਤ ਵਧੀਆ ਤਰੀਕੇ ਨਾਲ ਸਟੱਡੀ ਵੀ ਕਰਾਉਂਦੇ ਹੈਗੇ।
ਹੋਰ ਬੱਚੇ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਬੇਟਾ?
ਮੁਸਕਾਨ।
ਮੁਸਕਾਨ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਅਮਿਤ ਸਰ ਨੇ ਤੁਹਾਨੂੰ ਪੜ੍ਹਾਉਂਦੇ ਵੀ ਨੇ, ਇਹ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਇਹ ਨੋਰਮਲ ਹੁੰਦੇ ਨੇ, ਜਿਹੜੇ ਆਪਣੇ ਟੀਚਰ ਹੁੰਦੇ ਨੋਰਮਲ ਨੇ, ਬਟ ਇਹ ਬਲਾਈਂਡ ਨੇ, ਫਿਰ ਉਸ ਤੋਂ ਬਾਵਜੂਦ ਤੁਹਾਡੀ ਸੇਵਾ ਕਰ ਰਹੇ ਨੇ, ਤੁਹਾਨੂੰ ਪੜ੍ਹਾਉਂਦੇ ਨੇ, ਕਿਸ ਤਰ੍ਹਾਂ ਦੇ?
ਸਰ, ਇਹ ਬਹੁਤ ਵਧੀਆ ਪੜ੍ਹਾਉਂਦੇ ਨੇ, ਸਾਡੇ ਲਈ ਬਹੁਤ ਮੋਟੀਵੇਸ਼ਨ ਦੀ ਗੱਲ ਆ ਵੀ ਅਸੀਂ ਇੰਨਾ ਕੁਛ ਕਰ ਸਕਦੇ ਹਾਂ ਆਪਣੀ ਲਾਈਫ ਦੇ ਵਿੱਚ। ਆਪਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈਗੀ, ਆਪਾਂ ਨੂੰ ਉਹ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ, ਸਮਾਂ ਉਹਦਾ ਸਾਹਮਣਾ ਕਰਕੇ ਹੌਸਲੇ ਨਾਲ ਅੱਗੇ ਵਧਣਾ ਚਾਹੀਦਾ ਹੈਗਾ। ਅਤੇ ਅਮਿਤ ਸਰ ਸਾਨੂੰ ਪੜ੍ਹਾਉਣ ਦੇ ਨਾਲ ਨਾਲ ਹੋਰ ਐਕਟੀਵਿਟੀਜ਼ ਵੀ ਬਹੁਤ ਵਧੀਆ ਕਰਾਉਂਦੇ ਨੇਗੇ, ਜਿਵੇਂ ਕਿ ਸੌਂਗ ਹੋ ਗਿਆ। ਹ ਅਮਿਤ ਸਰ ਹਾਰਮੋਨੀਅਮ ਬਹੁਤ ਵਧੀਆ ਵਜਾਉਂਦੇ ਨੇਗੇ। ਕੋਈ ਵੀ ਸੌਂਗ ਤਿਆਰ ਕਰਨਾ ਹੈ, ਸਾਰਿਆਂ ਨੂੰ ਸਟੂਡੈਂਟਸ ਨੂੰ ਤਿਆਰੀ ਇਹੀ ਕਰਾਉਂਦੇ ਨੇਗੇ। ਉਸ ਤੋਂ ਬਾਅਦ ਕਲਾਸ ਦੇ ਵਿੱਚ ਆਉਂਦੇ ਨੇ, ਪੜ੍ਹਾਉਂਦੇ ਨੇਗੇ, ਪ੍ਰੋਜੈਕਟ ਵਰਕ ਕਰਾਉਂਦੇ ਨੇਗੇ ਅਤੇ ਪੜ੍ਹਾਉਂਦੇ ਬਹੁਤ ਜ਼ਿਆਦਾ ਵਧੀਆ ਨੇਗੇ। ਬਿਲਕੁਲ ਨਹੀਂ ਲੱਗਦਾ ਹੈਗਾ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਹੈ, ਹੈ ਨਾ। ਅਤੇ ਉਸ ਤੋਂ ਬਾਅਦ ਅਤੇ ਹਮੇਸ਼ਾ ਰਿਜ਼ਲਟ ਹੰਡਰਡ ਪਰਸੈਂਟ ਹੀ ਆਉਂਦਾ। ਹਿਸਟਰੀ ਦਾ ਸਬਜੈਕਟ ਪੜ੍ਹਾਉਂਦੇ ਨੇਗੇ ਅਤੇ ਹਮੇਸ਼ਾ ਹਿਸਟਰੀ 'ਚੋਂ ਵਧੀਆ ਮਾਰਕਸ ਹੀ ਆਉਂਦੇ ਨੇਗੇ ਸਾਰੇ ਸਟੂਡੈਂਟਸ ਦੇ ਅਤੇ
ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਕਿ ਕੁਛ ਬੱਚੇ ਸ਼ਰਾਰਤੀ ਹੁੰਦੇ, ਫਿਰ ਇਹਨਾਂ ਦੀ ਕਲਾਸ 'ਚ ਸ਼ਰਾਰਤ ਵੀ ਹੁੰਦੀ ਹੈ?
ਹਾਂਜੀ, ਹੁੰਦੀ ਹੈ, ਥੋੜ੍ਹੀ ਮੋਟੀ ਤਾਂ ਹੁੰਦੀ ਹੋਈ ਹੈ ਜੀ। ਅਤੇ ਬਟ ਨਹੀਂ, ਗੁੱਸਾ ਨਹੀਂ ਕਰਦੇ, ਬੱਚਿਆਂ ਨਾਲ ਬੱਚਿਆਂ ਵਰਗੇ ਬਣ ਜਾਂਦੇ ਨੇਗੇ।
ਫਿਰ ਇਹ ਗੁੱਸਾ ਕਰਦੇ ਨੇ?
ਹਾਂਜੀ।
Thank you, thank you. ਇਹ ਸਨ ਸਾਡੇ ਨਾਲ ਸਟੂਡੈਂਟ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਅਮਿਤ ਸਰ ਹਨ ਸਾਨੂੰ ਐਜ਼ ਏ ਫਰੈਂਡ, ਨਾ ਕਿ ਟੀਚਰ ਵਾਂਗ ਸਾਡੇ ਨਾਲ ਬਿਹੇਵੀਅਰ ਕਰਦੇ ਹਨ। ਜੇ ਉਹਨਾਂ ਦੇ ਇੱਕ ਆਪਾਂ ਗੱਲ ਕਰੀਏ ਕਿ ਇਹਨਾਂ ਦਾ ਆਖਣਾ ਹੈ ਕਿ ਜੇ ਦੂਜੇ ਪਾਸੇ ਗੱਲ ਕਰੀਏ, ਸਾਨੂੰ ਜਿਵੇਂ ਸਪੋਰਟਸ ਦਾ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਹੌਸਲਾ ਅਫਜ਼ਾਈ ਕਰਦੇ ਕਰਦੇ ਹਨ, ਅਤੇ ਸਾਨੂੰ ਜਿਹੜੇ ਇਹ ਜਿਵੇਂ ਗਾਣੇ ਦੇ ਵਿੱਚ ਵੀ ਇਹਨਾਂ ਦਾ ਸੰਗੀਤ ਦੇ ਵਿੱਚ ਵੀ ਬਹੁਤ ਰੁਚੀ ਹੈ। ਜੇ ਕੋਈ ਨਵਾਂ ਸੌਂਗ ਜਾਂ ਹਾਰਮੋਨੀਅਮ ਵਜਾਉਣਾ ਹੋਵੇ ਤਾਂ ਉਸ ਦੇ ਵਿੱਚ ਵੀ ਸਾਡੀ ਮਦਦ ਕੀਤੀ ਜਾਂਦੀ ਹੈ।
ਨਾਲ ਹੀ ਇਹਨਾਂ ਬੱਚਿਆਂ ਦਾ ਆਖਣਾ ਸੀਗਾ ਕਿ ਜਿਹੜੇ ਇਹ ਸਰ ਨੇ ਸਾਡੇ ਲਈ ਇੱਕ ਮੋਟੀਵੇਸ਼ਨ ਹਨ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਜਿਹੜੇ ਟੀਚਰ ਹੁੰਦੇ ਹਨ, ਨੋਰਮਲ ਟੀਚਰ ਰੱਖੇ ਜਾਂਦੇ ਨੇ ਸਕੂਲਾਂ ਦੇ ਵਿੱਚ, ਬਟ ਇਹਨਾਂ ਦੇ ਇੱਕ ਕਿਸੇ ਦੀ ਆਪਾਂ ਡਾਕਟਰ ਦੀ ਗਲਤੀ ਕਾਰਨ ਚਲੋ ਇਹਨਾਂ ਤੇ ਇੱਕ ਵਿਪਤਾ ਪਈ, ਪਰ ਇਹਨਾਂ ਨੇ ਉਹ ਵਿਪਤਾ ਨੂੰ ਹੱਸ ਕੇ ਟਾਲਿਆ ਤੇ ਅੱਜ ਲੋਕਾਂ ਲਈ ਮੋਟੀਵੇਸ਼ਨ ਬਣੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.